ਤੇਜਾ ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਪੰਜਾਬ ਵਿਧਾਨਸਭਾ ਦੀਆਂ ਦੋ ਹੋਰ ਸੀਟਾਂ ਖਾਲੀ ਹੋ ਗਈਆਂ ਨੇ। ਸੁਖਜਿੰਦਰ ਰੰਧਾਵਾ ਤੇ ਰਾਜਕੁਮਾਰ ਚੱਬੇਵਾਲ ਦਾ ਅਸਤੀਫਾ ਮਨਜ਼ੂਰ ਹੋ ਗਿਆ। ਥੋੜੀ ਦੇਰ ਦੇ ਵਿੱਚ ਰਾਜਾ ਵੜਿੰਗ ਵੀ ਵਿਧਾਇਕੀ ਤੋਂ ਅਸਤੀਫਾ ਦੇਣਗੇ। ਮੀਤ ਹੇਅਰ ਵੀ ਜਲਦ ਵਿਧਾਇਕੀ ਤੋਂ ਰਿਜ਼ਾਈਨ ਦੇ ਸਕਦੇ ਨੇ। ਚਾਰਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਦਰਅਸਲ ਜਿੱਤ ਦਰਜ ਕੀਤੀ ਹੈ। ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੇ ਰਾਜਾ ਵੜਿੰਗ ਲੁਧਿਆਣਾ ਤੋਂ ਐਮਪੀ ਚੁਣੇ ਗਏ ਨੇ। ਸੰਗਰੂਰ ਤੋਂ ਮੀਤ ਹੇਅਰ ਸਾਂਸਦ ਚੁਣੇ ਗਏ ਨੇ। ਹੁਸ਼ਿਆਰਪੁਰ ਤੋਂ ਸਾਂਸਦ ਬਣੇ ਨੇ ਰਾਜਕੁਮਾਰ ਚੱਬੇਵਾਲ। ਤਾਂ ਇਸ ਦੇ ਵਿਚਾਲੇ ਪੰਜਾਬ ਵਿਧਾਨਸਭਾ ਦੀਆਂ ਦੋ ਹੋਰ ਸੀਟਾਂ ਖਾਲੀ ਹੋ ਗਈਆਂ ਨੇ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਤੇ ਰਾਜਕੁਮਾਰ ਚੱਬੇਵਾਲ ਦੇ ਵੱਲੋਂ ਜੋ ਅਸਤੀਫਾ ਦਿੱਤਾ ਗਿਆ ਵਿਧਾਇਕੀ ਤੋਂ, ਅਸਤੀਫਾ ਮਨਜ਼ੂਰ ਹੋ ਗਿਆ। ਥੋੜੀ ਦੇਰ ਦੇ ਵਿੱਚ ਰਾਜਾ ਵੜਿੰਗ ਵੀ ਵਿਧਾਇਕੀ ਤੋਂ ਅਸਤੀਫਾ ਦੇਣਗੇ। ਮੀਤ ਹੇਅਰ ਵੀ ਜਲਦ ਵਿਧਾਇਕੀ ਤੋਂ ਰਿਜ਼ਾਈਨ ਦੇ ਸਕਦੇ ਨੇ। ਆ ਕੁੱਲ ਮਿਲਾ ਕੇ ਕਿਉਂਕਿ ਇੱਕ ਜਿਹੜੀ ਜ਼ਿਮਨੀ ਚੋਣ ਪਹਿਲਾਂ ਹੀ ਅਨਾਉਂਸ ਹੋ ਚੁੱਕੀ ਹੈ। ਜੇਕਰ ਜਲੰਧਰ ਵੈਸਟ ਸੀਟ ਦੀ ਗੱਲ ਕੀਤੀ ਜਾਵੇ ਤਾਂ ਉਹ sheetal angural ਦੇ ਅਸਤੀਫੇ ਤੋਂ ਬਾਅਦ ਚ ਉਹ ਸੀਟ ਖਾਲੀ ਹੋਈ ਸੀ। ਤਾਂ ਚਾਰ ਹੋਰ ਸੀਟਾਂ ਨੂੰ ਲੈ ਕੇ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਮਨੀ ਚੋਣ ਹੋਵੇਗੀ, ਜਿਸ ਨੂੰ ਲੈ ਕੇ ਚੋਣ ਕਮਿਸ਼ਨ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕੀਤਾ ਜਾਵੇਗਾ। ਤੇ ਇਹਨਾਂ ਚਾਰ ਸੀਟਾਂ ਦੇ ਵਿੱਚੋਂ ਦੋ ਜਿਹੜੀਆਂ ਕਿ ਸੀਟਾਂ ਖਾਲੀ ਹੋ ਗਈਆਂ ਨੇ। ਸੁਖਜਿੰਦਰ ਰੰਧਾਵਾ ਤੇ ਰਾਜਕੁਮਾਰ ਚੱਬੇਵਾਲ ਦਾ ਅਸਤੀਫਾ ਮਨਜ਼ੂਰ ਹੋ ਗਿਆ। ਰਾਜਾ ਵੜਿੰਗ ਵੀ ਵਿਧਾਇਕੀ ਤੋਂ ਅਸਤੀਫਾ ਦੇਣਗੇ ਤੇ ਮੀਤ ਹੇਅਰ ਵੀ ਜਲਦ ਵਿਧਾਇਕੀ ਤੋਂ ਰਿਜ਼ਾਈਨ ਦੇ ਸਕਦੇ ਨੇ। ਇੱਕ ਪਹਿਲਾਂ ਜ਼ਿਮਨੀ ਚੋਣ ਅਨਾਉਂਸ ਹੋ ਚੁੱਕੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮਹੀਨੇ ਡੇਢ ਦੋ ਮਹੀਨੇ ਤੱਕ ਜਿਹੜੀ ਕਿ ਜ਼ਿਮਨੀ ਚੋਣ ਇਹਨਾਂ ਸੀਟਾਂ ਤੇ ਜਿਹੜੀ ਕਿ ਹੋਣ ਜਾ ਰਹੀ ਹੈ, ਕਿਉਂਕਿ ਜਦੋਂ ਦੋ ਸੀਟਾਂ ਖਾਲੀ ਹੋ ਗਈਆਂ, ਦੋ ਹੋਰ ਸੀਟਾਂ ਖਾਲੀ ਹੋ ਜਾਣਗੀਆਂ, ਉਸ ਤੋਂ ਬਾਅਦ ਚ ਚੋਣ ਕਮਿਸ਼ਨ ਦੇ ਵੱਲੋਂ ਜ਼ਿਮਨੀ ਚੋਣ ਕਰਵਾਉਣ ਦਾ ਜੋ ਕਿ ਫੈਸਲਾ ਲਿਆ ਜਾਵੇਗਾ। ਚਾਰ ਹੋਰ ਸੀਟਾਂ ਤੇ ਜ਼ਿਮਨੀ ਚੋਣ ਜੋ ਕਿ ਜਲਦ ਹੋਵੇਗੀ, ਜਿਨ੍ਹਾਂ ਦੇ ਵਿੱਚ ਚਾਰ ਵਿਧਾਨ ਸਭਾ ਦਰਅਸਲ ਹਲਕੇ ਨੇ। ਇੱਕ ਡੇਰਾ ਬਾਬਾ ਨਾਨਕ, ਜਿਹੜਾ ਕਿ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਵਿਧਾਨ ਸਭਾ ਹਲਕਾ ਪੈਂਦਾ ਡੇਰਾ ਬਾਬਾ ਨਾਨਕ, ਇੱਥੋਂ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਿ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਸਨ, ਦੋ ਹਜ਼ਾਰ ਬਾਈ ਦੇ ਵਿੱਚ ਜੋ ਕਿ ਜਿੱਤੇ ਸਨ। ਤਾਂ ਗੁਰਦਾਸਪੁਰ ਤੋਂ ਲੋਕ ਸਭਾ ਚੋਣਾਂ ਦੇ ਦੌਰਾਨ ਉਹਨਾਂ ਨੇ ਜਿੱਤ ਦਰਜ ਕੀਤੀ, ਐਮਪੀ ਬਣੇ, ਇਹ ਸੀਟ ਖਾਲੀ ਹੋ ਗਈ। ਗਿੱਦੜਬਾਹਾ, ਜਿੱਥੋਂ ਕਿ ਰਾਜਾ ਵੜਿੰਗ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਨੇ, ਹਾਲੇ ਉਹਨਾਂ ਨੇ ਇੱਥੋਂ ਰਿਜ਼ਾਈਨ ਕਰਨਾ ਬਾਕੀ ਉਹਨਾਂ ਦੇ ਵੱਲੋਂ, ਕਿਉਂਕਿ ਲੁਧਿਆਣਾ ਤੋਂ ਵੀ ਐਮਪੀ ਚੁਣੇ ਗਏ ਨੇ। ਬਰਨਾਲਾ ਤੇ ਚੱਬੇਵਾਲ, ਇਹ ਚਾਰ ਹੋਰ ਸੀਟਾਂ ਤੇ ਜਿਨ੍ਹਾਂ ਕਿ ਜਲਦ ਜ਼ਿਮਨੀ ਚੋਣ ਹੋਵੇਗੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਜਿਹੜੀਆਂ ਦੋ ਸੀਟਾਂ ਜਿਹੜੀਆਂ ਖਾਲੀ ਹੋ ਚੁੱਕੀਆਂ ਨੇ ਤੇ ਬਾਕੀ ਦੋ ਸੀਟਾਂ ਬਾਰੇ, ਦੋ ਆਗੂਆਂ ਬਾਰੇ ਕੀ ਕੋਈ ਜਾਣਕਾਰੀ ਹੈ? ਰਾਜਾ ਵੜਿੰਗ ਕਦੋਂ ਤੱਕ ਅਸਤੀਫਾ ਦੇ ਰਹੇ ਨੇ ਤੇ ਮੀਤ ਹੇਅਰ ਬਾਰੇ ਹੁਣ ਤੱਕ ਦੀ ਕੀ ਕੋਈ ਜਾਣਕਾਰੀ?
ਦੇਖੋ, ਚੌਦਾਂ ਦਿਨ ਦਾ ਸਮਾਂ ਹੁੰਦਾ ਵਾ ਜਦੋਂ ਕੋਈ ਸ਼ਖਸ ਦੋ ਅਹੁਦਿਆਂ ਦੇ ਉੱਤੇ ਤੈਨਾਤ ਹੋਵੇ ਔਰ ਲਗਭਗ ਛੇ ਦਿਨ ਬਚੇ ਨੇ, ਤਾਂ ਅਜਿਹੇ 'ਚ ਥੋੜੀ ਦੇਰ ਬਾਅਦ, ਹੁਣ ਤੋਂ ਦਸ ਮਿੰਟ ਬਾਅਦ ਰਾਜਾ ਵੜਿੰਗ ਵਿਧਾਨ ਸਭਾ ਪਹੁੰਚ ਰਹੇ ਨੇ। ਵਿਧਾਨ ਸਭਾ ਦੇ ਸਪੀਕਰ ਨੂੰ ਅਸਤੀਫਾ ਜਿਹੜਾ ਆਪਣਾ ਦੇਣਗੇ ਔਰ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿੱਤਾ ਜਾਏਗਾ, ਕਿਉਂਕਿ ਮੈਂਬਰ parliament ਜਿਹੜੇ ਨੇ ਉਹ ਚੁਣੇ ਗਏ ਨੇ। ਤਾਂ ਦੂਜੇ ਪਾਸੇ ਮੀਤ ਹੇਅਰ ਕੱਲ ਇੱਕ ਖੇਡ ਮੰਤਰਾਲੇ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀਗੇ, ਕਿਉਂਕਿ ਪੈਰਿਸ ਦੇ ਵਿੱਚ ਪੰਜਾਬ ਦੇ ਕੁਝ ਖਿਡਾਰੀ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਡਿਸੀਜਨ ਲਿੱਤਾ ਗਿਆ ਸੀਗਾ, ਉਹਨਾਂ ਨੂੰ ਫੰਡ ਜਿਹੜੇ ਦੇਣੇ ਨੇ। ਤਾਂ ਮੀਤ ਹੇਅਰ ਦਾ ਅਜੇ ਤੱਕ ਅਸਤੀਫਾ ਜਿਹੜਾ ਵਾ ਉਹ ਨਹੀਂ ਆਇਆ ਵਾ ਔਰ ਇੰਤਜ਼ਾਰ ਕੀਤਾ ਜਾ ਰਿਹਾ ਕਦੋਂ ਤੱਕ ਅਸਤੀਫਾ ਦਿੱਤਾ ਜਾਏਗਾ। ਹਾਲਾਂਕਿ ਉਹਨਾਂ ਕੋਲ ਪੰਜ ਛੇ ਦਿਨ ਅਜੇ ਪਏ ਨੇ। ਦੂਜੇ ਪਾਸੇ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਅਸਤੀਫਾ ਭੇਜਿਆ ਗਿਆ ਸੀ ਉਹ ਪ੍ਰਵਾਨ ਕਰ ਲਿੱਤਾ ਗਿਆ ਔਰ ਨਾਲ ਹੀ ਨਾਲ ਜਿਹੜੇ ਰਾਜਕੁਮਾਰ ਚੱਬੇਵਾਲ ਨੇ, ਹੁਸ਼ਿਆਰਪੁਰ ਤੋਂ ਮੈਂਬਰ parliament ਬਣੇ ਨੇ, ਉਹਨਾਂ ਦਾ ਅਸਤੀਫਾ ਵੀ ਜਿਹੜਾ ਵਿਧਾਨ ਸਭਾ ਨੇ ਮਨਜ਼ੂਰ ਕਰ ਲਿੱਤਾ ਵਾ। ਹੁਣ ਮੈਂਬਰ parliament ਦੋਵੇਂ ਰਹਿਣਗੇ ਔਰ ਥੋੜੀ ਦੇਰ ਬਾਅਦ ਰਾਜਾ ਵੜਿੰਗ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਏਗਾ। ਤਾਂ ਪੰਜਾਬ ਦੇ ਵਿੱਚ ਹੁਣ ਪੰਜ ਜਿਮਨੀ ਚੋਣਾਂ ਜਿਹੜੀਆਂ ਨੇ ਉਹ ਹੋਣਗੀਆਂ। ਇੱਕ ਤਾਂ ਚੋਣ ਜਾਬਤਾ ਜਲੰਧਰ ਪੱਛਮੀ ਸੀਟ ਨੂੰ ਲੈ ਕੇ ਲੱਗ ਚੁੱਕਿਆ, ਦਸ ਜੁਲਾਈ ਨੂੰ ਚੋਣ ਹੋਣੀ ਹੈ ਔਰ ਬਾਕੀ ਚਾਰ ਸੀਟਾਂ ਦੀਆਂ ਤਰੀਕਾਂ ਦਾ ਐਲਾਨ ਜਲਦ ਹੋਏਗਾ ਔਰ ਅਗਲੇ ਤਿੰਨ ਚਾਰ ਮਹੀਨਿਆਂ 'ਚ ਬਾਕੀ ਚਾਰ ਸੀਟਾਂ ਤੇ ਵੀ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ। ਤਾਂ ਕਾਫੀ ਅਹਿਮ ਹੈ, ਅਗਲੇ ਛੇ ਮਹੀਨੇ ਪੰਜਾਬ ਦੇ ਉੱਤੇ ਜਿਮਨੀ ਚੋਣਾਂ ਦਾ ਭਾਰ ਜਿਹੜਾ ਵਾ ਉਹ ਪੈਂਦਾ ਹੋਇਆ ਨਜ਼ਰ ਆਏਗਾ। ਜਿਮਨੀ ਚੋਣਾਂ ਦੇ ਨਾਲ ਨਾਲ ਨਗਰ ਨਿਗਮ ਤੇ ਪੰਚਾਇਤੀ ਚੋਣਾਂ ਇਹ ਵੀ ਪੰਜਾਬ ਦੇ ਵਿੱਚ ਪੈਂਡਿੰਗ ਪਈਆਂ ਹੋਈਆਂ ਨੇ, ਉਹ ਵੀ ਤੁਹਾਨੂੰ ਅਗਲੇ ਦੋ ਤਿੰਨ ਮਹੀਨੇ 'ਚ ਦੇਖਣ ਨੂੰ ਮਿਲਣਗੀਆਂ।
ਜੀ ਹਾਂ ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਪੰਜਾਬ ਵਿਧਾਨਸਭਾ ਦੀਆਂ ਦੋ ਹੋਰ ਸੀਟਾਂ ਜੋ ਕਿ ਖਾਲੀ ਹੋ ਗਈਆਂ ਨੇ, ਸੁਖਜਿੰਦਰ ਸਿੰਘ ਰੰਧਾਵਾ ਤੇ ਰਾਜਕੁਮਾਰ ਚੱਬੇਵਾਲ ਦਾ ਅਸਤੀਫਾ ਮਨਜ਼ੂਰ ਹੋ ਗਿਆ। ਥੋੜੀ ਦੇਰ ਦੇ ਵਿੱਚ ਰਾਜਾ ਵੜਿੰਗ ਵੀ ਜੋ ਕਿ ਵਿਧਾਇਕੀ ਤੋਂ ਅਸਤੀਫਾ ਦੇਣਗੇ ਤੇ ਮੀਤ ਹੇਅਰ ਵੀ ਜਲਦ ਵਿਧਾਇਕੀ ਤੋਂ ਰਿਜ਼ਾਈਨ ਦੇ ਸਕਦੇ ਨੇ। ਦਰਅਸਲ ਪੰਜ ਜ਼ਿਮਨੀ ਚੋਣਾਂ, ਇੱਕ ਪਹਿਲਾਂ ਹੀ ਅਨਾਉਂਸ ਹੋ ਚੁੱਕੀ ਹੈ ਜਲੰਧਰ ਵੈਸਟ ਸੀਟ, ਜਿਹੜੀ ਕਿ ਦਸ ਜੁਲਾਈ ਨੂੰ ਵੋਟਾਂ ਪੈਣਗੀਆਂ, ਤੇਰਾਂ ਜੁਲਾਈ ਨਤੀਜੇ ਆਉਣਗੇ ਤੇ ਬਾਕੀ ਦੀਆਂ ਚਾਰ ਸੀਟਾਂ ਤੇ ਆਉਣ ਵਾਲੇ ਤਿੰਨ ਚਾਰ ਮਹੀਨੇ ਤੱਕ ਜਿਹੜੀ ਕਿ ਜ਼ਿਮਨੀ ਚੋਣ ਹੋਵੇਗੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਦੇ ਵਿੱਚ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਸੋਲਾਂ ਜੂਨ ਤੋਂ ਲਾਗੂ ਹੋਣਗੀਆਂ ਨਵੀਆਂ ਦਰਾਂ। ਸੱਤ ਕਿਲੋਵਾਟ ਤੱਕ ਘਰੇਲੂ ਬਿਜਲੀ ਦੇ ਵਿੱਚ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ ਹੈ। ਸੱਤ ਤੋਂ ਸੌ ਕਿਲੋਵਾਟ ਤੱਕ ਘਰੇਲੂ ਬਿਜਲੀ ਦੀਆਂ ਦਰਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਇੰਡਸਟਰੀ ਦੇ ਲਈ ਬਿਜਲੀ ਦੀਆਂ ਦਰਾਂ ਦੇ ਵਿੱਚ ਪੰਦਰਾਂ ਪੈਸੇ ਦਾ ਵਾਧਾ ਕੀਤਾ ਗਿਆ ਹੈ। ਟਿਊਬਵੈੱਲ ਕਨੈਕਸ਼ਨ ਦੀਆਂ ਦਰਾਂ ਦੇ ਵਿੱਚ ਵੀ ਪੰਦਰਾਂ ਪੈਸੇ ਦਾ ਵਾਧਾ ਹੋਇਆ। ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਦੀ ਸਹੂਲਤ ਜਾਰੀ ਰਹੇਗੀ। ਤਿੰਨ ਸੌ ਯੂਨਿਟ ਤੋਂ ਉੱਪਰ ਘਰੇਲੂ ਬਿਜਲੀ ਤੇ ਦਰਾਂ ਜੋ ਕਿ ਲਾਗੂ ਹੋਣਗੀਆਂ। ਸੋ ਪੰਜਾਬ ਦੇ ਵਿੱਚ ਬਿਜਲੀ ਦੀਆਂ ਦਰਾਂ ਦੇ ਵਿੱਚ ਦਰਅਸਲ ਵਾਧਾ ਕਰ ਦਿੱਤਾ ਗਿਆ। ਸੋਲਾਂ ਜੂਨ ਤੋਂ ਜਿਹੜੀਆਂ ਕਿ ਨਵੀਆਂ ਦਰਾਂ ਲਾਗੂ ਹੋ ਜਾਣਗੀਆਂ। ਸੱਤ ਕਿਲੋਵਾਟ ਤੱਕ ਘਰੇਲੂ ਬਿਜਲੀ ਦੇ ਵਿੱਚ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ। ਇਸ ਤੋਂ ਇਲਾਵਾ ਸੱਤ ਤੋਂ ਸੌ ਕਿਲੋਵਾਟ ਤੱਕ ਘਰੇਲੂ ਬਿਜਲੀ ਦੀਆਂ ਦਰਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਉੱਥੇ ਗੱਲ ਇੰਡਸਟਰੀ ਦੀ ਕੀਤੀ ਜਾਵੇ ਤਾਂ ਇੰਡਸਟਰੀ ਦੇ ਲਈ ਬਿਜਲੀ ਦੀਆਂ ਦਰਾਂ ਦੇ ਵਿੱਚ ਪੰਦਰਾਂ ਪੈਸੇ ਦਾ ਇਜ਼ਾਫਾ ਕੀਤਾ ਗਿਆ ਹੈ। ਟਿਊਬਵੈੱਲ ਕਨੈਕਸ਼ਨ ਦੀਆਂ ਦਰਾਂ ਦੇ ਵਿੱਚ ਵੀ ਪੰਦਰਾਂ ਪੈਸੇ ਦਾ ਵਾਧਾ ਕੀਤਾ ਗਿਆ। ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਦੀ ਸਹੂਲਤ ਜੋ ਕਿ ਜਾਰੀ ਰਹੇਗੀ ਪਹਿਲਾਂ ਦੀ ਤਰ੍ਹਾਂ ਹੀ। ਤਿੰਨ ਸੌ ਯੂਨਿਟ ਤੋਂ ਉੱਪਰ ਘਰੇਲੂ ਬਿਜਲੀ ਤੇ ਦਰਾਂ ਜੋ ਕਿ ਲਾਗੂ ਹੋਣਗੀਆਂ। ਜੇਕਰ ਤੁਹਾਡੀ ਖਪਤ ਤਿੰਨ ਸੌ ਯੂਨਿਟ ਤੋਂ ਜ਼ਿਆਦਾ ਹੁੰਦੀ ਹੈ ਤਾਂ ਫਿਰ ਘਰੇਲੂ ਬਿਜਲੀ ਤੇ ਇਹ ਜਿਹੜੀਆਂ ਦਰਾਂ ਨੇ, ਜਿਹੜਾ ਕਿ ਵਾਧਾ ਕੀਤਾ ਗਿਆ, ਇਹ ਦਰਾਂ ਲਾਗੂ ਹੋਣਗੀਆਂ। ਤੁਹਾਨੂੰ ਵਿਸਥਾਰ ਦੇ ਨਾਲ ਗ੍ਰਾਫਿਕ ਦੇ ਜ਼ਰੀਏ ਦੱਸ ਰਹੇ ਹਾਂ ਜੋ ਕਿ ਬਿਜਲੀ ਦੀਆਂ ਦਰਾਂ ਦੇ ਵਿੱਚ ਇਹ ਵਾਧਾ ਕੀਤਾ ਗਿਆ ਹੈ। ਹਾਂ, ਲੋਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜੇਕਰ ਜ਼ੀਰੋ ਤੋਂ ਲੈ ਕੇ ਸੌ ਕਿਲੋਵਾਟ ਤੱਕ ਤੁਹਾਡਾ ਲੋਡ ਹੈ ਤਾਂ ਫਿਰ ਜਿਹੜਾ ਕਿ ਪਹਿਲਾਂ ਚਾਰ ਰੁਪਏ ਉੱਨੀ ਪੈਸੇ ਤੁਹਾਨੂੰ ਦੇਣੇ ਪੈਂਦੇ ਸਨ, ਤਾਂ ਇਹ ਹੁਣ ਚਾਰ ਰੁਪਏ ਉਨੱਤੀ ਪੈਸੇ ਜਿਹੜਾ ਕਿ ਚਾਰ ਉੱਨੀ ਤੋਂ ਚਾਰ ਉਨੱਤੀ ਤੱਕ ਦਾ ਜਿਹੜਾ ਕਿ ਵਾਧਾ ਕੀਤਾ ਗਿਆ। ਇਸੇ ਤਰ੍ਹਾਂ ਜੇਕਰ ਤੁਹਾਡਾ ਲੋਡ ਇੱਕ ਸੌ ਇੱਕ ਕਿਲੋਵਾਟ ਤੋਂ ਲੈ ਕੇ ਤਿੰਨ ਸੌ ਕਿਲੋਵਾਟ ਤੱਕ ਹੈ, ਤਾਂ ਪਹਿਲਾਂ ਜਿਹੜਾ ਕਿ ਤੁਹਾਡਾ ਰੇਟ ਸੀਗਾ ਛੇ ਇਸ਼ਾਰੀਆ ਛੇ ਚਾਰ, ਇਹ ਛੇ ਇਸ਼ਾਰੀਆ ਸੱਤ ਛੇ, ਛੇ ਇਸ਼ਾਰੀਆ ਜਿਹੜੇ ਕਿ ਛਿਹੱਤਰ ਰੁਪਏ ਤੁਹਾਨੂੰ ਜੋ ਕਿ ਹੁਣ ਦੇਣੇ ਹੋਣਗੇ। ਇਸ ਤੋਂ ਇਲਾਵਾ ਤਿੰਨ ਸੌ ਕਿਲੋਵਾਟ ਤੋਂ ਉੱਪਰ ਜੇਕਰ ਤੁਹਾਡਾ ਲੋਡ ਹੈ ਤਾਂ ਸੱਤ ਇਸ਼ਾਰੀਆ ਪਝੱਤਰ ਪੈਸੇ ਜਿਹੜੇ ਕਿ ਪਹਿਲਾਂ ਦੇਣੇ ਹੁੰਦੇ ਸਨ, ਤਾਂ ਇਸ ਦੇ ਵਿੱਚ ਹਾਲਾਂਕਿ ਕੋਈ ਵੀ ਬਦਲਾਅ ਨਹੀਂ ਹੈ, ਇਹ ਪਹਿਲਾਂ ਦੀ ਤਰ੍ਹਾਂ ਹੀ ਸੱਤ ਇਸ਼ਾਰੀਆ ਪਝੱਤਰ ਰੁਪਏ ਤੁਹਾਨੂੰ ਦੇਣੇ ਹੋਣਗੇ। ਜੋ ਘਰੇਲੂ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ, ਆ ਤੁਸੀਂ ਇਸ ਗ੍ਰਾਫਿਕ ਦੇ ਜ਼ਰੀਏ ਸਮਝ ਸਕਦੇ ਹੋ ਕਿ ਪਹਿਲਾਂ ਦੇ ਮੁਕਾਬਲੇ ਹੁਣ ਤੁਹਾਨੂੰ ਕਿੰਨੇ ਪੈਸੇ ਜ਼ਿਆਦਾ ਦੇਣੇ ਹੋਣਗੇ, ਤੇ ਜੇਕਰ ਤੁਹਾਡੀਆਂ ਯੂਨਿਟਸ ਜੇਕਰ ਜ਼ਿਆਦਾ ਬਲਦੀਆਂ ਤੇ ਉਸ ਤੋਂ ਬਾਅਦ ਤੁਹਾਨੂੰ ਕਿੰਨੇ ਪੈਸੇ ਦੇਣੇ ਹੋਣਗੇ। ਹਾਲਾਂਕਿ ਜੋ ਪਹਿਲਾਂ ਹੀ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਦੀ ਸਹੂਲਤ ਹੈ, ਉਹ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਰਹੇਗੀ। ਅਗਲੀ ਵੱਡੀ ਖਬਰ ਬੰਦੀ ਸਿੱਖਾਂ ਦੇ ਨਾਲ ਜੁੜੀ ਹੋਈ ਹੈ। ਬੰਦੀ ਸਿੱਖਾਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਨਗੇ ਰਵਨੀਤ ਬਿੱਟੂ। ਰਵਨੀਤ ਬਿੱਟੂ ਦਾ ਕਹਿਣਾ ਕਿ ਜੇ ਕੇਂਦਰ ਦਾ ਰਿਹਾਈ ਦਾ ਕੋਈ ਪਲਾਨ ਹੈ, ਮੈਂ ਵਿਰੋਧ ਨਹੀਂ ਕਰਾਂਗਾ। ਰਾਜੋਆਣਾ ਜਾਂ ਬਾਕੀ ਸਿੱਖ ਕੈਦੀਆਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਾਂਗਾ। ਮੈਂ ਆਪਣੇ ਪਰਿਵਾਰ ਦੇ ਨਾਲ ਵੀ ਇਸ ਬਾਰੇ ਗੱਲ ਕੀਤੀ ਹੈ। ਰਵਨੀਤ ਬਿੱਟੂ ਦਾ ਵੀ ਕਹਿਣਾ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਵੀ ਇਸ ਬਾਰੇ ਗੱਲ ਕਰ ਲਈ ਹੈ, ਮੇਰਾ ਪਰਿਵਾਰ ਵੀ ਇਸ ਦਾ ਵਿਰੋਧ ਨਹੀਂ ਕਰੇਗਾ। ਹੁਣ ਸਮਾਂ ਅੱਗੇ ਵਧਣ ਦਾ ਹੈ, ਹੁਣ ਸਮਾਂ ਹੈ ਕਿ ਪੰਜਾਬ ਅੱਗੇ ਵਧੇ ਅਤੇ ਸੁਲ੍ਹਾ ਦੀ ਰਾਹ ਤੇ ਚੱਲੇ। ਮੇਰਾ ਪਰਿਵਾਰ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹੈ। ਬਿੱਟੂ ਹੁਣ ਤੱਕ ਬੰਦੀ ਸਿੱਖਾਂ ਦੀ ਰਿਹਾਈ ਦਾ ਸਖਤੀ ਨਾਲ ਹਾਲਾਂਕਿ ਵਿਰੋਧ ਕਰਦੇ ਰਹੇ ਨੇ। ਜਿਵੇਂ ਜਿਵੇਂ ਪੰਜਾਬ ਦੇ ਵਿੱਚ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੰਗ ਚੁੱਕੀ ਗਈ ਹੋਵੇ, ਚਾਹੇ ਸ਼੍ਰੋਮਣੀ ਕਮੇਟੀ ਵੱਲੋਂ ਚੁੱਕੀ ਗਈ ਹੋਵੇ, ਤਾਂ ਰਵਨੀਤ ਬਿੱਟੂ ਵੱਲੋਂ ਇਸ ਮੰਗ ਦਾ ਖੁੱਲ੍ਹ ਕੇ ਜਿਹੜਾ ਕਿ ਆ ਵਿਰੋਧ ਕੀਤਾ ਗਿਆ। ਪਰ ਜਿਵੇਂ ਹੀ ਲੋਕ ਸਭਾ ਚੋਣਾਂ ਦੇ ਨਤੀਜੇ ਆਏ, ਜਿਵੇਂ ਹੀ ਉਹਨਾਂ ਨੂੰ ਮੋਦੀ ਕੈਬਨਿਟ ਦੇ ਵਿੱਚ ਜਗ੍ਹਾ ਮਿਲੀ ਹੈ, ਕੇਂਦਰੀ ਰਾਜ ਮੰਤਰੀ ਬਣੇ, ਤਾਂ ਉਹਨਾਂ ਦੇ ਕਿਤੇ ਨਾ ਕਿਤੇ ਸੁਰ ਜ਼ਰੂਰ ਹੁਣ ਬਦਲੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਰਵਨੀਤ ਬਿੱਟੂ ਦਾ ਕਹਿਣਾ ਹੈ ਕਿ ਜੇ ਕੇਂਦਰ ਦਾ ਰਿਹਾਈ ਦਾ ਕੋਈ ਪਲਾਨ ਹੈ, ਮੈਂ ਵਿਰੋਧ ਨਹੀਂ ਕਰਾਂਗਾ। ਰਾਜੋਆਣਾ ਜਾਂ ਬਾਕੀ ਸਿੱਖ ਕੈਦੀਆਂ ਦੀ ਰਿਹਾਈ ਦਾ ਵਿਰੋਧ ਉਹਨਾਂ ਦੇ ਵੱਲੋਂ ਨਹੀਂ ਕੀਤਾ ਜਾਵੇਗਾ।
ਇੱਕ ਤਾਂ ਤੁਸੀਂ ਰਾਜ ਮੰਤਰੀ ਬਣੇ ਹੋ ਔਰ ਉਸ ਤੋਂ ਬਾਅਦ ਤੁਹਾਡੀ ਜਿਹੜੀ ਪਹਿਲੀ ਸਟੇਟਮੈਂਟ ਰਾਜੋਆਣਾ ਨੂੰ ਲੈ ਕੇ ਆਈ ਹੈ, ਕਾਫੀ ਬਦਲੀ ਬਦਲੀ ਨਜ਼ਰ ਆਈ ਹੈ। ਤੁਸੀਂ ਕਲੀਅਰ ਕੱਟ ਕੀ ਕਿਹਾ ਵਾ ਔਰ ਇਸ ਦੇ ਮਾਇਨੇ ਕੀ ਨੇ?
ਦੇਖੋ, ਕਿਉਂਕਿ ਬਹੁਤ ਇਹ ਸੈਂਸਿਟਿਵ ਇਸ਼ੂ ਆ, ਸਭ ਕੁਝ ਆ। ਮੈਂ ਇਹਦੇ ਵਿੱਚ ਬਿਲਕੁਲ ਆਪਣੀ ਨਿੱਜੀ ਗੱਲ ਕੀਤੀ ਆ। ਮੈਂ ਉਹਦੇ ਵਿੱਚ ਇਹ ਵਿਚਾਰ ਲਿਖਿਆ ਉਹਨਾਂ ਨੇ, ਮੈਂ ਹੁਣ ਵੀ ਤੁਹਾਡੇ ਚੈਨਲ ਤੇ ਇਹੀ ਗੱਲ ਕਹਿ ਰਿਹਾ ਵੀ ਮੈਂ ਆਪਣੀ ਇਹ ਨਿੱਜੀ ਗੱਲ ਕੀਤੀ ਆ ਵੀ ਮੈਂ ਪੰਜਾਬ ਦੀ ਅਮਨ ਸ਼ਾਂਤੀ ਲਈ ਅੱਜ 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 ਮੇਰੀ ਜਿਹੜੀ ਜ਼ਿੰਮੇਵਾਰੀ ਆ ਉਹ ਇੱਕ ਦੇਸ਼ ਦੇ ਮੰਤਰੀ ਦੀ ਜ਼ਿੰਮੇਵਾਰੀ ਆ ਮੇਰੇ ਮੇਰੇ ਕਾਰਨ ਕੋਈ ਵੀ ਅੱਗੇ ਮੈਂ ਇੱਕ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਹੋਣ ਨਾਤੇ ਗੱਲ ਕਰਦਾ ਸੀ ਅੱਜ ਮੇਰੀ ਪਰਿਵਾਰ ਤੋਂ ਉੱਤੇ ਜ਼ਿੰਮੇਵਾਰੀ ਦੇਸ਼ ਦੀ ਆ।
ਜੀ ਜੀ। ਜੀ,
ਮੇਰੇ ਲਈ ਪ੍ਰਾਇਓਰਟੀ ਆ ਜਿਹੜਾ ਉਹ ਦੇਸ਼ ਤੇ ਪੰਜਾਬ ਆ।
ਜੀ।
ਤੇ ਮੈਂ ਉਸ ਨੂੰ ਦੇਖਦੇ ਹੋਏ ਇਹ ਗੱਲ ਕੀਤੀ ਵੀ ਜਿਹਦੇ ਨਾਲ ਕੋਈ ਵੀ ਸਾਡੇ ਭਾਈਚਾਰਕ ਸਾਂਝ, ਕੋਈ ਵੀ ਐਸੀ ਚੀਜ਼ ਆਵੇ ਮੇਰੇ ਵੱਲੋਂ, ਮੈਂ ਇਹ ਇਹ ਬਾਰ-ਬਾਰ ਕਿਹਾ ਵੀ ਇਹ ਮੇਰਾ ਨਿੱਜੀ ਆਪਣਾ ਜਿਹੜਾ ਸਟੈਂਡ ਆ, ਮੈਂ ਉਹਦੇ ਉੱਤੇ, ਕਿਉਂਕਿ ਅੱਜ ਮੈਂ ਇੱਕ ਮੰਤਰੀ ਦੇ ਤੌਰ ਤੇ ਗੱਲ ਕਰ ਰਿਹਾ, ਮੈਂ ਇਹਦੇ ਨਾਲ ਪਾਰਟੀ ਨਾਲ ਕੀ ਲਾਈਨ ਲੈਣੀ ਆ, ਕੀ ਗੱਲ ਕਰਨੀ ਆ, ਸਰਕਾਰ ਨੇ ਕੀ ਗੱਲ ਕਰਨੀ ਆ, ਕੀ ਲਾਈਨ ਲੈਣੀ ਆ, ਉਹਦੇ ਵਿੱਚ ਕਾਨੂੰਨ ਨੇ ਕੀ ਕੰਮ ਕਰਨਾ, ਉਹਦੇ ਵਿੱਚ ਮੇਰਾ ਕੋਈ ਵੀ ਜਿਹੜਾ ਏ ਉਹ ਇਸ ਗੱਲ ਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ।
ਜੀ।
ਜਿਹੜਾ ਕਿ ਮੈਨੂੰ ਬਾਰ-ਬਾਰ ਕਹਿੰਦੇ ਸੀ, ਮੇਰੇ ਤੇ ਬਾਰ-ਬਾਰ ਵੀ ਬਿੱਟੂ ਇੱਕ, ਜੇ ਬਾਕੀ ਪਰਿਵਾਰਾਂ ਦੀ ਗੱਲ ਕਰੋ ਉਹ ਕਹਿ ਸਕਦੇ ਆ ਵੀ ਤੁਸੀਂ ਕਿਉਂ ਨਹੀਂ ਇਹ ਗੱਲ ਕਹਿੰਦੇ।
ਜੀ।
ਇਹ ਇੱਕ ਇੱਕ ਬਹੁਤ ਵੱਡੇ ਵਰਗ 'ਚ ਇਹ ਗੱਲ ਦੀ ਇੱਕ ਰੋਸ ਸੀ, ਗੁੱਸਾ ਸੀ ਚਾਹੇ ਉਹ ਵਿਦੇਸ਼ਾਂ 'ਚ ਬੈਠੇ ਹੋਣ, ਚਾਹੇ ਉਰੇ ਬੈਠੇ ਹੋਣ।
ਜੀ।
ਤੇ ਮੈਂ ਉਹ ਗੱਲ ਨੂੰ ਸਿੱਧਾ ਕਲੀਅਰ ਕੀਤਾ ਹੈ, ਫੈਕਟਸ ਮੈਂ ਠੀਕ ਕੀਤੇ ਆ, ਬਿਲਕੁਲ ਗੱਲ ਠੀਕ ਆ, ਕਾਨੂੰਨ ਨੇ ਆਪਣਾ ਕੰਮ ਕਰਨਾ, ਸਰਕਾਰਾਂ ਨੇ ਆਪਣਾ ਕੰਮ ਕਰਨਾ, ਪਰ ਜਿਹੜੀ ਮੇਰੇ ਪਰਿਵਾਰ ਦੀ ਹੁਣੀ ਮੈਂ ਸਾਰਿਆਂ ਦੀ ਗੱਲ ਵੀ ਸੁਣ ਰਿਹਾ ਸੀ ਤੇ ਸਾਰਿਆਂ ਨਾਲ ਗੱਲ ਹੋਈ ਵੀ ਅਸੀਂ ਉਸ ਚੀਜ਼ ਦੇ ਵਿੱਚ ਅਮਨ ਸ਼ਾਂਤੀ ਦੇ ਵਿੱਚ ਕੋਈ ਵੀ ਅੜਿੱਕਾ ਜਾਂ ਰੋੜਾ ਨਹੀਂ ਬਣਨਾ।
ਜੀ। ਜੀ। ਜੀ।
ਸਾਡੀ ਫੈਮਿਲੀ ਵੱਲੋਂ, ਪਰਿਵਾਰ ਵੱਲੋਂ ਇਹ ਬਿਲਕੁਲ ਜਿਹੜਾ ਕਲੀਅਰ ਗੱਲ ਕੀਤੀ ਹੈ ਵੀ ਅਸੀਂ ਉਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਕਿੰਤੂ ਪਰੰਤੂ ਨਹੀਂ ਹੋਏਗਾ।
ਜੀ। ਬੇਸਿਕਲੀ ਤੁਸੀਂ ਇਹ ਕਹਿ ਕਹਿ ਰਹੇ ਹੋ ਕਿ ਬੰਦੀ ਸਿੰਘਾਂ ਨੂੰ ਰਿਹਾ ਕਰ ਦਿੱਤਾ ਜਾਵੇ, ਬੇਅੰਤ ਸਿੰਘ ਦੇ ਪਰਿਵਾਰ ਨੂੰ ਕੋਈ ਇਤਰਾਜ਼ ਨਹੀਂ ਹੈ।
ਹਾਂ, ਜੋ ਜੋ ਵੀ ਸਾਡਾ ਸਮਾਜ, ਸਾਡਾ ਭਾਈਚਾਰਾ, ਜੋ ਵੀ ਸਾਡਾ ਪੰਥ, ਜੋ ਫੈਸਲਾ ਉਹ ਸਰਮੌਰ ਨੇ, ਅਸੀਂ ਉਹਨਾਂ ਦੇ ਫੈਸਲੇ ਦੇ ਵਿੱਚ ਸ਼ਾਮਲ ਹਾਂ। ਜੋ ਉਹ ਫੈਸਲਾ ਕਰਨਗੇ ਅਸੀਂ ਵੀ ਉਹਨਾਂ ਦੇ ਨਾਲ ਉਸ ਫੈਸਲੇ 'ਚ ਸ਼ਾਮਲ ਹਾਂ।